ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੱਲ੍ਹਣ ਸਾਹਿਬ ਪਿੰਡ ਤੋਂ ਜਿਹੜਾ ਪਿੱਛੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਹੀ ਬੜੇ ਵੱਡੇ ਪੱਧਰ ਦੇ ਉੱਪਰ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ, ਜਿਸ ਵਿੱਚ ਲੋੜਵੰਦ ਪਰਿਵਾਰਾਂ ਨੂੰ ਵੀ ਵੀਲਚੇਅਰਾਂ, ਸਿਲਾਈ ਮਸ਼ੀਨਾਂ ਅਤੇ ਕੰਨਾਂ ਦੀਆਂ ਮਸ਼ੀਨਾਂ ਦਿੱਤੀਆਂ ਗਈਆਂ ਅਤੇ ਜਿਹੜੇ ਬੱਚੇ ਅੱਵਲ ਦਰਜੇ 'ਤੇ ਆਏ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸੋ ਅੱਜ ਚਰਨ ਛੋਹ ਧਰਤੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਸ੍ਰੀ ਖੁਰਾਲਗੜ੍ਹ ਸਾਹਿਬ ਅਤੇ ਜਿਹੜੀਆਂ ਅੱਜ ਬੱਸਾਂ ਜਿਹੜੀਆਂ ਤਿੰਨ ਬੱਸਾਂ ਜਿਹੜੀਆਂ ਅੱਜ ਪਿੰਡ ਤੱਲ੍ਹਣ ਸਾਹਿਬ ਤੋਂ ਜਿਹੜੀਆਂ ਖੁਰਾਲਗੜ੍ਹ ਸਾਹਿਬ ਨੂੰ ਜਾਣਗੀਆਂ, ਜਿਸ ਵਿੱਚ ਸਾਰੀਆਂ ਸੰਗਤਾਂ ਜਿਹੜੀਆਂ ਪੂਰੇ ਪਿੰਡ ਨਿਵਾਸੀ ਜਿਹੜੇ ਆ ਸਾਰੇ ਜਾ ਰਹੇ ਆ। ਸੋ ਮੈਂ ਇਹੀ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਵੀ ਆਪਾਂ ਜਿਹੜਾ ਇਸ ਤੋਂ ਬਾਅਦ ਬਠਿੰਡੇ ਵਿੱਚ ਬਾਬਾ ਜੋਗੀ ਵੀਰ, ਉਸ ਤੋਂ ਬਾਅਦ ਕਾਂਸ਼ੀ ਬਨਾਰਸ ਨੂੰ ਦੋ ਡੱਬੇ ਟ੍ਰੇਨਾਂ ਦੇ ਅਤੇ ਜਿਹੜੇ ਹੋਰ ਇਤਿਹਾਸਕ ਸਾਡੇ ਤੀਰਥ ਸਥਾਨ ਹਨ, ਉਹ ਸਾਰੇ ਤੀਰਥ ਸਥਾਨਾਂ ਦੇ ਉੱਪਰ ਜਿਹੜਾ ਇੱਦਾਂ ਹੀ ਜਿਹੜੀ ਆ ਯਾਤਰਾ ਜਿਹੜੀ ਆ ਉਹ ਲੈ ਕੇ ਜਾਂਦੇ ਰਵਾਂਗੇ। ਸੋ ਅਸੀਂ ਇਹੀ ਚਾਹੁੰਦੇ ਹਾਂ ਵੀ ਜੋ ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਸੀ ਬੇਗਮਪੁਰੇ ਦਾ, ਉਹ ਆਪਾਂ ਇੱਦਾਂ ਹੀ ਹਰ ਸਮਾਜ ਰਲ ਮਿਲ ਕੇ ਮਨਾਈਏ। ਸੋ ਮੈਂ ਸਾਰਿਆਂ ਦਾ ਸਤਿਕਾਰਯੋਗ ਸਤਿਕਾਰ ਵੀ ਕਰਦਾ। ਅੱਜ ਸਾਡੇ ਵਿੱਚ ਮਨਜੀਤ ਬੂਟਾ ਜੀ ਭਾਜੀ ਜੋ ਸਾਬਕਾ ਸਰਪੰਚ ਸਾਹਿਬ ਆ, ਉਹ ਵੀ ਪਹੁੰਚੇ ਆ ਵਿਸ਼ੇਸ਼ ਤੌਰ 'ਤੇ, ਕਿਉਂਕਿ ਇਹ ਆਪਣਾ ਪਿੰਡ ਤੱਲ੍ਹਣ ਜਿਹੜਾ, ਮੈਂ ਪਿੱਛੇ ਜਿਹੇ ਵੀ ਕਿਹਾ ਸੀ ਬਾਬਾ ਸਾਹਿਬ ਅੰਬੇਦਕਰ ਜੀ ਪ੍ਰਕਾਸ਼ ਦਿਹਾੜੇ 'ਤੇ ਵੀ ਸਾਡਾ ਪਿੰਡ ਜਿਹੜਾ ਆਪਾਂ ਮਿਸਾਲ ਬਣਾਵਾਂਗੇ, ਜਿਸ ਵਿੱਚ ਹਰ ਭਾਈਚਾਰਾ ਜਿਹੜਾ ਸਾਂਝੇ ਤੌਰ 'ਤੇ ਹਰ ਜਿਹੜੇ ਤਿਉਹਾਰ ਆ, ਪ੍ਰੋਗਰਾਮ ਆ, ਬਰਸੀ ਸਮਾਗਮ ਆ, ਉਹ ਰਲ ਮਿਲ ਕੇ ਇੱਦਾਂ ਮਨਾਉਂਦਾ। ਸੋ ਧੰਨ ਧੰਨ ਸ਼ਹੀਦ ਬਾਬਾ ਹਰਨਾਮ ਸਿੰਘ, ਬਾਬਾ ਨਿਹਾਲ ਸਿੰਘ ਮਹਾਰਾਜ ਦਾ ਵੀ ਜਿਹੜਾ ਅਗਲੇ ਮਹੀਨੇ ਜਿਹੜਾ ਉਹ ਜੋੜ ਮੇਲਾ ਆ ਰਿਹਾ, ਉਹ ਵੀ ਇੱਦਾਂ ਰਲ ਮਿਲ ਕੇ ਸਾਰਾ ਸਮੁੱਚਾ ਸਮਾਜ ਇੱਦਾਂ ਮਨਾਵੇਗਾ। ਸੋ ਸਾਡੇ ਵਿੱਚ ਬਲਵਿੰਦਰ ਬਲਵਿੰਦਰ ਭਾਜੀ, ਸਾਡੇ ਬਿੱਟੂ ਭਾਜੀ, ਸਾਡੇ ਸਰਪੰਚ ਸਾਹਿਬ ਪਹੁੰਚੇ ਆ। ਸੋ ਸਾਰਿਆਂ ਦਾ ਮੈਂ ਸਤਿਕਾਰਯੋਗ ਪਿੰਡ ਵਾਸੀਆਂ ਦਾ। ਸੋ ਇੱਦਾਂ ਹੀ ਆਪਾਂ ਰਲ ਮਿਲ ਕੇ ਅੱਗੇ ਵੀ ਜਿਹੜਾ ਕਾਰਜ ਜਿਹੜੇ ਆ ਭਲਾਈ ਦੇ ਕਰਦੇ ਰਵਾਂਗੇ। ਸੋ ਇੱਕ ਹੋਰ ਚੀਜ਼ ਆ ਵੀ ਸ਼ਹੀਦ ਬਾਬਾ ਨਿਹਾਲ ਸਿੰਘ, ਬਾਬਾ ਹਰਨਾਮ ਸਿੰਘ ਦੇ ਜੋੜ ਮੇਲੇ ਦੇ ਉੱਪਰ ਇੱਕ ਅਨਾਉਂਸ ਕਰਨਾ ਵੀ ਜਿੱਥੇ ਕਿ I S, I P S ਅਤੇ ਜੁਡੀਸ਼ੀਅਲ ਦੇ ਕੋ ਜਿਹੜਾ ਕੋਚਿੰਗ ਸੈਂਟਰ ਆ, ਉਹ ਆਪਾਂ ਫ੍ਰੀ ਕੋਚਿੰਗ ਸੈਂਟਰ ਦਾ ਉਦਘਾਟਨ ਵੀ ਜਿਹੜਾ ਉੱਥੇ ਤਹਿਸੀਲਦਾਰ ਜਿਹੜੇ ਸਾਡੇ ਸਿੱਧੂ ਸਾਹਿਬ ਆ ਉਹਨਾਂ ਕੋਲ ਕਰਾ ਕੇ ਜਾਵਾਂਗੇ, ਤਾਂ ਜੋ ਜਲਦੀ ਆਪਾਂ ਉਹਨੂੰ ਬਿਲਡਿੰਗ ਨੂੰ ਜਿਹੜਾ ਬਣਾ ਸਕੀਏ। ਸੋ ਮੈਂ ਆਏ ਹੋਏ ਸਾਰਿਆਂ ਸਤ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੱਦਾਂ ਹੀ ਆਪਾਂ ਰਲ ਮਿਲ ਕੇ ਰਹੀਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ
ਰਵਿਦਾਸ ਮਹਾਰਾਜ ਕੀ ਜੈ।
ਚਲੀ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਆ ਕਿ ਸਾਡੇ ਪਿੰਡ ਤੱਲਣ ਤੋਂ ਸੰਗਤ ਜਿਹੜੀ ਹੈਗੀ ਆ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਜਾ ਰਹੀ ਆ ਦਰਸ਼ਨਾਂ ਵਾਸਤੇ, ਕਿਉਂਕਿ ਉਹ ਧਰਤੀ ਜਿਹੜੀ ਆ ਗੁਰਦਾਸ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਆ। ਗੁਰੂ ਮਹਾਰਾਜ ਨੇ ਉੱਥੇ ਬਹੁਤ ਹੀ ਭਗਤੀ ਕੀਤੀ ਆ ਔਰ ਲੋਕਾਂ ਦਾ ਭਲਾ ਕੀਤਾ। ਸੋ ਆਹ ਬਹੁਤ ਵਧੀਆ ਉਪਰਾਲਾ ਆ ਜਿਹੜਾ ਸੰਗਤਾਂ ਨੂੰ ਇਕੱਠੇ ਜੋੜ ਕੇ ਮਹਾਰਾਜ ਦੇ ਦਰਸ਼ਨ ਕਰਾਉਣ ਜਾਣਾ ਆ। ਜੋ ਜਿੱਦਾਂ ਦੱਸਿਆ ਵੀ ਪਹਿਲਾਂ ਬਾਬਾ ਜੋਗੀ ਪੀਰ ਦੇ ਵੀ ਜਾਣਾ ਆ, ਹੋਰ ਵੀ ਕਾਂਸ਼ੀ ਬਨਾਰਸ ਵੀ ਜਾਣਾ ਆ। ਬਹੁਤ ਵਧੀਆ ਉਪਰਾਲਾ ਆ, ਕਿਉਂਕਿ ਲੋ- ਲੋਕਾਂ ਦਾ ਜਿਹੜਾ ਧਿਆਨ ਆ ਗੁਰੂ ਮਹਾਰਾਜ ਦੇ ਅ, ਬਾਣੀ ਵੱਲ ਔਰ ਉਹਨਾਂ ਦੇ ਚਰਨਾਂ ਵੱਲ ਧਿਆਨ ਲੱਗਾ ਰਵੇ। ਇਹੋ ਅਰਦਾਸ ਕਰਦੇ ਹਾਂ ਕਿ ਸਾਰਿਆਂ ਸੰਗਤਾਂ ਇੱਕ ਮਿੱਕ ਹੋ ਕੇ ਰਹਿਣ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਸਭ ਸੰਗਤਾਂ ਨੂੰ ਅੱਜ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ, ਜੋ ਕਿ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਪੰਜਾਬ ਦੇ ਅਮਿਤ ਜੱਸੀ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਖੁਰਾਲਗੜ੍ਹ ਸਾਹਿਬ ਨੂੰ ਬੱਸਾਂ ਲੈ ਕੇ ਜਾ ਰਹੇ, ਸੰਗਤਾਂ ਨੂੰ ਦਰਸ਼ਨ ਕਰਾਉਣ ਵਾਸਤੇ ਲੈ ਕੇ ਜਾ ਰਹੇ ਨੇ। ਅਸੀਂ ਇਹਨਾਂ ਦਾ ਨਗਰ ਵੱਲੋਂ ਵੀ ਸਾਰਿਆਂ ਦਾ ਔਰ ਅਮਿਤ ਜੱਸੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਸੰਗਤਾਂ ਨੂੰ ਸਾਰੇ ਧਾਰਮਿਕ ਸਥਾਨਾਂ ਤੇ ਇਹ ਦਰਸ਼ਨ ਕਰਾਉਂਦੇ ਰਹਿਣ। ਜੈ ਗੁਰਦੇਵ, ਧੰਨ ਗੁਰਦੇਵ। ਸੋ ਨਿਰਭੈ ਮਹਾਰਾਜ ਕੀ ਜੈ। ਲਓ ਜੀ, ਜੋ ਬੋਲੇ ਸੋ ਨਿਹਾਲ ਕਾਲ। ਧੰਨਵਾਦੀ ਹੈ ਜੀ ਮਨਜੀਤ ਸਿੰਘ ਬੂਟਾ ਲੰਬੜਦਾਰ ਜੀ ਦੇ, ਇਹ ਵੀ ਨਾਲ ਸਾਡੇ। ਆ ਲਓ ਜੀ।
ਸਾਥੀਓ, ਅੱਜ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਵੱਲੋਂ ਪ੍ਰਧਾਨ ਜੱਸੀ ਤੱਲਣ ਦੀ ਅਗਵਾਈ ਵਿੱਚ ਜਿਹੜੀਆਂ ਅੱਜ ਜਿਹੜੀਆਂ ਚਾਰ ਬੱਸਾਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ, ਇੱਕ, ਦੋ, ਤਿੰਨ ਤੇ ਚਾਰ। ਗੁਰੂ ਰਵਿਦਾਸ ਟਾਈਗਰ ਫੋਰਸ ਜਿੱਥੇ ਹਮੇਸ਼ਾ ਹੀ ਸਮਾਜ ਦੇ ਹਰ ਦੁੱਖ ਸੁੱਖ ਵਿੱਚ ਨਾਲ ਖੜ੍ਹਦੀ ਆ, ਪ੍ਰਧਾਨ ਜੱਸੀ ਤੱਲਣ ਵੱਲੋਂ ਹਮੇਸ਼ਾ ਜਿਹੜੇ ਹੈ ਉਪਰਾਲੇ ਕੀਤੇ ਜਾਂਦੇ ਆ ਸਮਾਜਿਕ, ਧਾਰਮਿਕ। ਅੱਜ ਪਿੰਡ ਤੱਲਣ ਤੋਂ ਬਹੁਤ ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਿਕ ਅਸਥਾਨ ਸ਼੍ਰੀ ਕੁਲਾੜਗੜ੍ਹ ਸਾਹਿਬ ਦੇ ਜਿਹੜੇ ਦਰਸ਼ਨ ਕਰਾਉਣ ਲਈ ਯਾਤਰਾ ਲਈ ਚਾਰ ਬੱਸਾਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ ਜੀ। ਜੱਸੀ ਤੱਲਣ ਪ੍ਰਧਾਨ ਔਰ ਸੰਗਤਾਂ, ਚਾਰੇ ਬੱਸਾਂ ਜਿਹੜੀਆਂ ਭਰੀਆਂ ਆ, ਦੇਖ ਸਕਦੇ ਸਾਥੀਓ ਲਾਈਵ ਤਸਵੀਰਾਂ ਪਿੰਡ ਤੱਲਣ ਤੋਂ। ਸੋ ਆਹ ਸਾਥੀ ਉਹੀ ਪਾਰਕ ਹੈ ਜਿੱਥੇ ਡਾਕਟਰ ਅੰਬੇਡਕਰ ਸਾਹਿਬ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਜਿਹੜਾ ਮਨਾਇਆ ਗਿਆ ਸੀ ਪਿੰਡ ਤੱਲਣ ਵਿਖੇ, ਔਰ ਪ੍ਰਧਾਨ ਜੱਸੀ ਤੱਲਣ ਦਾ ਬਹੁਤ ਵੱਡਾ ਉਪਰਾਲਾ ਤੁਸੀਂ ਦੇਖ ਸਕਦੇ ਹੋ।